ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੀਜੈ ਆਪ ਗਵਾਏ। ਸ਼ਬਦ ਮਰਹਿ ਫਿਰ ਨਾ ਮਰਹਿ, ਤਾ ਸੇਵਾ ਪਵੈ ਸਭ ਥਾਇ। ਪਾਰਸ ਪਰਸੈ ਪਾਰਸ ਹੋਵੈ, ਸਚ ਰਹੈ ਲਿਵ ਲਾਇ। ਜਿਸ ਪੂਰਬ ਹੋਵੈ ਲਿਖਿਆ, ਤਿਸ ਸਤਿਗੁਰ ਮਿਲੈ ਪ੍ਰਭ ਆਏ। ਨਾਨਕ ਗਣਤੈ ਸੇਵਕ ਨਾ ਮਿਲੈ, ਜਿਸ ਬਖਸੈ ਸੋ ਪਵੈ ਥਾਇ।
ਜਿਸ ਬਖਸ਼ੇ ਸੋ ਪਵੈ ਥਾਇ।
ਨਾਨਕ ਗਣਤੈ ਸੇਵਕ ਨਾ ਮਿਲੈ, ਜਿਸ ਬਖਸੇ ਸੋ ਪਵੈ ਥਾਇ। ਮਹੱਲਾ ਤੀਜਾ। ਮਹਿਲ ਕੁਮਹਿਲ ਨਾ ਜਾਣਨੀ।
ਕੁਮਹਿਲ ਉਚਾਰਨ ਕਰਨਾ ਹੈ। ਮਹਿਲ ਕੁਮਹਿਲ ਨਾ ਜਾਣਨੀ।
ਮੂਰਖ ਆਪਣਾ ਸੁਆਏ।
ਮੂਰਖ ਆਪਣਾ ਸੁਆਏ।
ਸ਼ਬਦ ਚੀਨਹਿ ਤਾ ਮਹਿਲ ਲਹੈ, ਜੋਤੀ ਜੋਤ ਸਮਾਏ। ਸਦਾ ਸੱਚੇ ਕਾ ਭਉ ਮਨ ਵਸੈ, ਤਾ ਸਭਾ ਸੋਝੀ ਪਾਏ।
ਹਾਂਜੀ, ਤਾ ਸੱਬਾ ਉਚਾਰਨ ਕਰਨਾ ਹੈ, ਤਾ ਸੱਬਾ ਸੂਝੀ ਪਾਏ।
ਸਤਿਗੁਰ ਆਪਣਾ ਘਰ ਵਰਤਦਾ।
ਸਤਿਗੁਰ ਆਪਣਾ ਘਰ ਵਰਤਦਾ।
ਸਤਿਗੁਰ ਆਪਣਾ ਘਰ ਵਰਤਦਾ, ਆਪੇ ਲਏ ਮਿਲਾਏ। ਨਾਨਕ ਸਤਿਗੁਰ ਮਿਲਿਆ ਸਭ ਪੂਰੀ ਪਈ, ਜਿਸ ਨੂੰ ਕਿਰਪਾ ਕਰੇ ਰਜਾਏ। ਪੌੜੀ। ਧੰਨ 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 ਭਾਗ ਤਿਨਾ ਭਗਤ ਜਨਾ।
ਇੱਕ ਧੰਨ ਕਸ ਕੇ ਬੋਲਣਾ ਹੈ, ਦੂਜਾ ਥੋੜਾ ਜਿਹਾ ਪੁੱਲਾ ਉਚਾਰਨ ਕਰਨਾ ਹੈ।
ਜੋ ਹਰ ਨਾਮਾ ਹਰ ਮੁਖ ਕਹਤਿਆ, ਧੰਨ ਧੰਨ ਭਾਗ ਤਿਨਾ ਸੰਤ ਜਨਾ। ਜੋ ਹਰ ਜਸ ਸ਼ਰਵਣੀ ਸੁਣਤਿਆ, ਧੰਨ ਧੰਨ ਭਾਗ ਤਿਨਾ ਸਾਧ ਜਨਾ। ਹਰ ਕੀਰਤਨ ਗਾਏ ਗੁਣੀ ਜਨ ਬਣਤਿਆ, ਧੰਨ ਧੰਨ ਭਾਗ ਤਿਨਾ ਗੁਰਮੁਖਾ। ਜੋ ਗੁਰ ਸਿੱਖ ਲੈ ਮਨ ਜਿਣਤਿਆ। ਗੁਰ ਸਿੱਖ ਤੇ ਜਮਕ।
ਜੋ ਗੁਰ ਸਿੱਖ ਲੈ, ਗੁਰੂ ਦੀ ਸਿੱਖਿਆ ਲੈ ਕੇ।
ਜੋ ਗੁਰ ਸਿੱਖ ਲੈ ਮਨ ਜਿਣਤਿਆ, ਸਭ ਸਭ ਦੂ ਵੱਡੇ ਭਾਗ ਗੁਰ ਸਿੱਖਾ ਕੇ।
ਹਾਂਜੀ, ਸਭ ਦੂ, ਇਹ ਸੰਬੰਧਕ ਪਾਠ ਹੈ। ਸਭ ਦੂ ਵੱਡੇ ਭਾਗ ਗੁਰਸਿੱਖਾ ਕੇ।
ਜੋ ਗੁਰ ਚਰਣੀ ਸਿੱਖ ਪੜਤਿਆ।
ਪੜਤਿਆ ਪੋਲਾ ਉਚਾਰਨ ਕਰਨਾ ਹੈ, ਪੜਤਿਆ ਨਹੀਂ ਕਹਿਣਾ, ਪੈਣ ਦਾ ਵਾਚਕ ਹੈ। ਜੋ ਗੁਰ ਚਰਨੀ ਸਿੱਖ ਪੜਤਿਆ।
ਸ਼ਲੋਕ ਮਹੱਲਾ ਤੀਜਾ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਇ।
ਇਹ ਵੀ ਪਾਠ ਬ੍ਰਹਮਾਤਰ ਹੈ ਨਹੀਂ ਕਹਿਣਾ, ਨਖੇਰ ਕੇ ਪੜਨਾ ਹੈ। ਬ੍ਰਹਮਤ ਰਹੈ, ਥੋੜਾ ਜਿਹਾ ਰੁੱਕ ਕੇ ਬੋਲਾਂਗੇ, ਫੇਰ ਸ਼ੁੱਧ ਬੋਲਿਆ ਜਾਏਗਾ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਇ।
ਨਵ ਨਿਧੀ 18 ਸਿੱਧੀ ਪਿੱਛੈ ਲੱਗੀਆ ਫਿਰਹਿ।
ਦੱਦੇ ਨਹੀਂ ਬੋਲਨੇ, ਨਿੱਦੀ ਸਿੱਧੀ, ਨਿੱਧੀ ਸਿੱਧੀ।
ਨਵ ਨਿਧੀ 18 ਸਿੱਧੀ ਪਿੱਛੈ ਲੱਗੀਆ ਫਿਰਹਿ, ਜੋ ਹਰ ਹਿਰਦੈ ਸਦਾ ਵਸਾਏ। ਬਿਨ ਸਤਿਗੁਰ ਨਾਉ ਨਾ ਪਾਈਐ, ਬੁੱਝੋ ਕਰ ਵਿਚਾਰ। ਨਾਨਕ ਪੂਰੈ ਭਾਗ ਸਤਿਗੁਰ ਮਿਲੈ, ਸੁਖ ਪਾਏ ਜੁਗ ਚਾਰ। ਮਹੱਲਾ ਤੀਜਾ। ਕਿਆ ਗੱਭਰੂ ਕਿਆ ਬਿਰਧ ਹੈ।
ਗੱਭਰੂ ਕਿਆ ਗੱਭਰੂ ਕਿਆ ਬਿਰਦ ਹੈ।
ਮਨਮੁਖ ਤ੍ਰਿਸ਼ਨਾ ਭੁਖ ਨਾ ਜਾਏ।
ਮਨਮੁਖ।
ਮਨਮੁਖ ਪਦ ਤੇ ਯਮਕ ਲਾ ਦੋ। ਮਨਮੁਖ ਤ੍ਰਿਸ਼ਨਾ ਭੁਖ ਨਾ ਜਾਏ।
ਗੁਰਮੁਖ ਸਬਦੇ ਰਤਿਆ, ਸੀਤਲ ਹੋਏ ਆਪ ਗਵਾਏ। ਅੰਦਰ ਤ੍ਰਿਪਤ ਸੰਤੋਖਿਆ, ਫਿਰ ਭੁੱਖ ਨਾ ਲੱਗੈ ਆਏ। ਨਾਨਕ ਜੇ ਗੁਰਮੁਖ ਕਰਹਿ ਸੋ ਪ੍ਰਵਾਨ ਹੈ, ਜੋ ਨਾਮ ਰਹੇ ਲਿਵ ਲਾਏ। ਪੌੜੀ। ਹਉ ਬਲਿਹਾਰੀ ਤਿੰਨ ਕੋ।
ਤਿੰਨ ਕਉ ਟਿੱਪੀ ਆ ਗਈ ਹੈ। ਹਉ ਬਲਿਹਾਰੀ ਤਿੰਨ ਕਉ।
ਹਉ ਬਲਿਹਾਰੀ ਤਿੰਨ ਕੋ ਕਉ।
ਕਉ ਕਉ।
ਜੋ ਗੁਰਮੁਖ ਸਿੱਖਾ, ਜੋ ਹਰ ਨਾਮ ਧਿਆਏ ਦੇ, ਤਿਨ ਦਰਸ਼ਨ ਪਿੱਖਾ।
ਹਾਂਜੀ, ਸਿੱਖਾ ਕੱਸ ਕੇ ਬੋਲਣਾ ਹੈ, ਪਿੱਖਾ ਵੀ ਕੱਸ ਕੇ ਬੋਲਣਾ ਹੈ।
ਸੁਣ ਕੀਰਤਨ ਹਰ ਗੁਣ ਰਵਾ, ਹਰ ਜਸ ਮਨ ਲਿਖਾ।
ਪੜ੍ਹੀ ਚੱਲੋ ਜੀ।
ਹਰ ਨਾਮ ਸਲਾਹੀ ਰੰਗ ਸਿਓ, ਸਭ ਕਿਲ ਵਿਖ ਕ੍ਰਿਖਾ।
ਹਾਂ, ਕ੍ਰਿਖਾ ਪੋਲਾ ਹੀ ਬੋਲਣਾ ਹੈ।
ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ, ਜਿੱਥੈ ਮੇਰਾ ਗੁਰ ਧਰੇ ਵਿਖਾ।
ਵਿਖਾ ਕੱਸ ਕੇ ਬੋਲਣਾ। ਸ਼ਲੋਕ ਮਹੱਲਾ ਤੀਜਾ। ਗੁਰ ਬਿਨ ਗਿਆਨ ਨਾ ਹੋਵਈ, ਨਾ ਸੁਖ ਵਸੈ ਮਨ ਆਏ। ਨਾਨਕ ਨਾਮ ਵਿਹੂਣੇ ਮਨ ਮੁਖੀ, ਜਾਸਨ ਜਨਮ ਗਵਾਏ। ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਨਾਮ ਵਿਹੂਣੇ ਮਨ ਮੁਖੀ, ਇੱਥੇ ਵਿਸਰਾਮ, ਜਾਸਨ ਜਨਮ ਗਵਾਏ। ਮਹੱਲਾ ਤੀਜਾ। ਸਿੱਧ ਸਾਧਕ ਨਾਵੈ ਨੂੰ ਸਭ ਖੋਜਦੇ, ਥੱਕ ਰਹੇ ਲਿਵ ਲਾਏ। ਬਿਨ ਸਤਗੁਰ ਕਿਨੈ ਨਾ ਪਾਇਓ, ਗੁਰਮੁਖ ਮਿਲੈ ਮਿਲਾਏ। ਬਿਨ ਨਾਵੈ ਪਹਿਨਣ ਖਾਣ ਸਭ ਬਾਦ ਹੈ, ਧਿਗ ਸਿੱਧੀ ਧਿਗ ਕਰਮਾਤ।
ਸਾ ਸਿੱਧ ਸਾ ਕਰਮਾਤ ਹੈ, ਅਚਿੰਤ ਕਰੇ ਜਿਸ ਦਾਤ। ਨਾਨਕ ਗੁਰਮੁਖ ਹਰ ਨਾਮ ਮਨ ਵਸੈ, ਈਹਾ ਸਿੱਧ ਈਹਾ ਕਰਮਾਤ। ਪੌੜੀ। ਹਮ ਢਾਡੀ ਹਰ ਪ੍ਰਭ ਖਸਮ ਕੇ, ਨਿਤ ਗਾਵਹਿ ਹਰ ਗੁਣ ਛੰਤਾ। ਹਰ ਕੀਰਤਨ ਕਰਹਿ ਹਰ ਜਸ ਸੁਣਹਿ, ਤਿਸ ਕਵਲਾ ਕੰਤਾ। ਇਹ ਕਵਲਾ ਕੰਤਾ ਪਾਠ ਸੰਬੰਧਕ ਪਾਠ ਹੈ। ਹਰ ਦਾਤਾ ਸਭ ਜਗਤ ਭਿਖਾਰੀਆ, ਮੰਗਤ ਜਨ ਜਨਤਾ। ਹਰ ਦੇਵਹੁ ਦਾਨ ਦਇਆਲ ਹੋਏ, ਵਿੱਚ ਪਾਥਰ ਕ੍ਰੇਮ ਜਨਤਾ। ਜਨ ਨਾਨਕ ਨਾਮ ਧਿਆਇਆ, ਗੁਰਮੁਖ ਧਨਵੰਤਾ।
ਸ਼ਲੋਕ ਮਹੱਲਾ ਤੀਜਾ। ਪੜਨਾ ਗੁੜਨਾ ਸੰਸਾਰ ਕੀ ਕਾਰ ਹੈ।
ਨਾਣੇ ਉਚਾਰਨ ਕਰਨੇ ਹਨ। ਪੜਨਾ ਗੁਣਨਾ ਨੰਨੇ ਨਹੀਂ ਬੋਲਨੇ, ਪੜਨਾ ਗੁੜਨਾ।
ਪੜਨਾ ਗੁੜਨਾ ਸੰਸਾਰ ਕੀ ਕਾਰ ਹੈ। ਅੰਦਰ ਤ੍ਰਿਸ਼ਨਾ ਵਿਕਾਰ। ਹਉਮੈ ਵਿੱਚ ਸਭ ਪੜ ਥੱਕੇ, ਦੂਜੈ ਭਾਇ ਖੁਆਰ। ਸੋ ਪੜਿਆ ਸੋ ਪੰਡਿਤ ਬੀਨਾ, ਗੁਰ ਸ਼ਬਦ ਕਰੇ ਵਿਚਾਰ। ਅੰਦਰ ਖੋਜੈ ਤਤ ਲਹੈ, ਪਾਏ ਮੋਖ ਦੁਆਰ। ਗੁਣ ਨਿਧਾਨ ਹਰ ਪਾਇਆ, ਸਹਿਜ ਕਰੇ ਵਿਚਾਰ।
ਗੁਣ ਨਿਧਾਨ ਹਰ ਪਾਇਆ।
ਗੁਣ ਨਿਧਾਨ ਹਰ ਪਾਇਆ, ਸਹਿਜ ਕਰੇ ਵਿਚਾਰ। ਧੰਨ ਵਾਪਾਰੀ ਨਾਨਕਾ, ਜਿਸ ਗੁਰਮੁਖ ਨਾਮ ਆਧਾਰ। ਮਹੱਲਾ ਤੀਜਾ। ਬਿਨ ਮਾਨ ਮਾਰੇ ਕੋਇ ਨ ਸਿਝਈ, ਵੇਖੋ ਕੋ ਲਿਵ ਲਾਏ। ਭੇਖ ਧਾਰੀ ਤੀਰਥੀ ਭਵ ਥੱਕੇ, ਨਾ ਇਹੋ ਮਨ ਮਾਰਿਆ ਜਾਏ। ਨਾ ਇਹੋ ਮਨ।
ਭੇਖਤਾਰੀ ਤੀਰਥੀ ਭਵ ਥੱਕੇ, ਨਾ ਇਹੋ ਮਨ ਮਾਰਿਆ ਜਾਏ।
ਨਾ ਤੇ ਜੰਕਲਾ।
ਹਾਂਜੀ।
ਨਾ ਇਹੋ ਮਨ ਮਾਰਿਆ ਜਾਏ। ਗੁਰਮੁਖ ਇਹੋ ਮਨ ਜੀਵਤ ਮਰੈ, ਸੱਚ ਰਹੈ ਲਿਵ ਲਾਏ। ਨਾਨਕ ਇਸ ਮਨ ਕੀ ਮਲ ਇਉ ਉਤਰੈ।
ਨਾਨਕ ਇਸ ਮਨ ਕੀ ਮਲ ਇਉ ਉਤਰੈ।
ਹਉਮੈ ਸ਼ਬਦ ਜਲਾਏ। ਪੌੜੀ। ਹਰ ਹਰ ਸੰਤ ਮਿਲਹੁ ਮੇਰੇ ਭਾਈ, ਹਰ ਨਾਮ ਦ੍ਰਿੜਾਵਹੁ ਇਕ ਕਿਨਕਾ।
ਹਰ ਹਰ ਸੀਗਾਰ ਬਨਾਵਹੁ ਹਰ ਜਨ, ਹਰ ਕਾਪੜ ਪਹਿਰਹੁ ਖਿਮ ਕਾ।
ਜੀ ਇਹ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਹਰ ਹਰ ਸੀਗਾਰ ਬਨਾਵਹੁ, ਇੱਥੇ ਠਮਕ। ਹਰ ਜਨ, ਇੱਥੇ ਵਿਸਰਾਮ ਹੈ। ਹਰ ਕਾਪੜ ਪਹਿਰਹੁ, ਇੱਥੇ ਠਮਕ। ਖੇਮ ਕਾ ਵੱਖਰਾ ਬੋਲਣਾ ਹੈ, ਖਿਮਕਾ ਨਹੀਂ ਕਹਿਣਾ ਹੈ।
ਐਸਾ ਸੀਗਾਰ ਮੇਰੇ ਪ੍ਰਭ ਭਾਵੈ, ਹਰ ਲਾਗੈ ਪਿਆਰਾ ਪ੍ਰੇਮ ਕਾ।
ਇਹ ਵੀ ਪ੍ਰੇਮ ਕਾ ਵੱਖਰਾ ਹੀ ਬੋਲਣਾ ਹੈ।
ਹਰ ਹਰ ਨਾਮ ਬੋਲੋ ਦਿਨ ਰਾਤੀ, ਸਭ ਕਿਲਵਿਖ ਕਾਟੈ ਇੱਕ ਪਲ ਕਾ।
ਪਲਕਾ ਇਕੱਠਾ ਹੀ ਕਰਨਾ।
ਸਭ ਕਿਲਵਿਖ ਕਾਟੈ ਇੱਕ ਪਲ ਕਾ। ਹਰ ਹਰ ਦਇਆਲ ਹੋਵੈ ਦਿਨ ਜਿਸ ਉਪਰ।
ਹਰ ਹਰ ਦਇਆਲ ਹੋਵੈ ਜਿਸ ਉੱਪਰ।
ਹਰ ਹਰ ਦਇਆਲ ਹੋਵੈ ਜਿਸ ਉਪਰ।
ਨਹੀਂ, ਉੱਪਰ ਔਂਕੜ ਨਾਲ।
ਹਰ ਹਰ ਦਇਆਲ ਹੋਵੈ ਜਿਸ ਉਪਰ, ਸੋ ਗੁਰਮੁਖ ਹਰ ਜਪ ਜਿਣ ਕਾ।
ਸ਼ਲੋਕ ਮਹੱਲਾ ਤੀਜਾ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ।
ਕਾਲਾ ਹੁਆ, ਕਾਲਾ ਨਹੀਂ ਕਹਿਣਾ, ਕਾਲਾ ਹੀ ਬੋਲਣਾ।
ਕਾਲ ਕਾਲਾ।
ਕਾਲਾ ਹੁਆ ਸਿਆਹ।
ਕਾਲਾ ਹੁਆ ਸਿਆਹੁ।
ਖੰਨਲੀ ਧੋਤੀ ਉਜਲੀ ਨਾ ਹੋਵਈ।
ਖੰਨਲੀ ਥੋੜਾ ਜਿਹਾ ਕੱਸ ਕੇ ਬੋਲਣਾ ਤੇ ਟਿੱਪੀ ਹੈ। ਖੰਨਲੀ ਧੋਤੀ ਉਜਲੀ ਨਾ ਹੋਵਈ,
ਖੰਨਲੀ ਜੇ
ਜੇ ਸੌ ਧੋਵਣ ਪਾਹੁ।
ਜੇ ਸੌ ਧੋਵਣ ਪਾ।
ਗੁਰ ਪ੍ਰਸਾਦੀ ਜੀਵਤ ਮਰੈ, ਉਲਟੀ ਹੋਵੈ ਮਤ ਬਦਲਾਹੁ। ਨਾਨਕ ਮੈਲ ਨ ਲੱਗਈ, ਨਾ ਫਿਰ ਜੋਨੀ ਪਾਹੁ। ਮਹੱਲਾ ਤੀਜਾ। ਚਹੁ ਜੁਗੀ ਚਹੁ ਜੁਗੀ ਕਾਲ ਕਾਲੀ ਕਾਂਢੀ, ਇਕ ਉੱਤਮ ਪਦਵੀ ਇਸ ਜੁਗ ਮਾਹਿ। ਗੁਰਮੁਖ ਹਰ ਕੀਰਤ ਫਲ ਪਾਈਐ ਪਾਈਐ, ਜਿਨ ਕੋ ਹਰ ਲਿਖ ਪਾਹਿ। ਨਾਨਕ ਗੁਰ ਪ੍ਰਸਾਦੀ ਅਨਦਿਨ ਭਗਤ ਹਰ ਉਚਰਹਿ।
ਹਾਂਜੀ, ਇੱਥੇ ਵਿਸਰਾਮ ਲਾਉਣਾ ਹੈ। ਨਾਨਕ ਗੁਰ ਪ੍ਰਸਾਦੀ ਅਨਦਿਨ ਭਗਤ ਹਰ ਉਚਰਹਿ।
ਹਰ ਭਗਤੀ ਮਾਹੇ ਸਮਾਹਿ। ਪੌੜੀ। ਹਰ ਹਰ ਮੇਲ ਸਾਧ ਜਨ ਸੰਗਤ, ਮੁਖ ਬੋਲੀ ਹਰ ਹਰ ਭਲੀ ਬਾਣ। ਹਰ ਗੁਣ ਗਾਵਾ ਹਰ ਨਿਤ ਚਵਾ, ਗੁਰਮਤੀ ਹਰ ਰੰਗ ਸਦਾ ਮਾਣ।
ਹਰ ਗੁਣ ਗਾਵਾ ਹਰ ਨਿਤ ਚਵਾ, ਗੁਰਮਤੀ ਹਰ ਰੰਗ ਸਦਾ ਮਾਣ।
ਹਰ ਜਪ ਜਪ ਔਖਦ ਖਾਧਿਆ, ਸਭ ਰੋਗ ਗਵਾਤੇ ਦੁੱਖਾ ਘਾਣ।
ਦੁਖਾ ਘਾਣ।
ਜਿਨਾ ਸਾਸ ਗਰਾਸ ਨਾ ਵਿਸਰੈ, ਸੇ ਹਰ ਜਾਨ ਪੂਰੇ ਸਹੀ ਜਾਣ। ਜੋ ਗੁਰਮੁਖ ਹਰ ਆਰਾਧ ਦੇ, ਤਿਨ ਚੂਕੀ ਜਮ ਕੀ ਜਗਤ ਕਾਣ।
ਸ਼ਲੋਕ ਮਹੱਲਾ ਤੀਜਾ।
ਨਾਨਕ ਗੁਰ ਪ੍ਰਸਾਦੀ
ਰੇ ਜਨ ਉਥਾਰੈ ਦੱਬੇ ਓਹ, ਸੁੱਤਿਆ ਗਈ ਵਿਹਾਏ।
ਚਿਰ ਬਚੀ।
ਸਤਿਗੁਰ ਕਾ ਸ਼ਬਦ ਸੁਣ ਨ ਜਾਗਿਓ। ਸਤਿਗੁਰ ਕਾ ਸ਼ਬਦ ਸੁਣ ਨ ਜਾਗਿਓ। ਅੰਤਰ ਨ ਉਪਜਿਓ ਚਾਉ। ਸਰੀਰ ਜਲਾਉ ਗੁਣ ਬਾਹਰਾ। ਜੋ ਗੁਰ ਕਾਰ ਨ ਕਮਾਏ। ਜਗਤ ਜਲੰਦਾ ਡਿਠ ਮੈਂ ਹਉਮੈ ਦੂਜੈ ਭਾਏ। ਨਾਨਕ ਗੁਰ ਸਰਣਾਈ ਉਬਰੇ, ਸਚ ਮਨ ਸ਼ਬਦ ਧਿਆਏ। ਮਹੱਲਾ ਤੀਜਾ। ਸ਼ਬਦ ਰਤੇ ਹਉਮੈ ਗਈ ਸੋਭਾਵੰਤੀ ਨਾਰ। ਪਿਰ ਕੈ ਭਾਣੈ ਸਦਾ ਚੱਲੈ ਤਾ ਬਨਿਆ ਸੀਗਾਰ। ਸੇਜ ਸੁਹਾਵੀ ਸਦਾ ਪਿਰ ਰਾਵੈ, ਹਰ ਵਰ ਪਾਇਆ ਨਾਰ। ਨਾ ਹਰ ਮਰੈ ਨਾ ਕਦੇ ਦੁਖ ਲਾਗੈ, ਸਦਾ ਸੁਹਾਗਣ ਨਾਰ। ਨਾਨਕ ਹਰ ਪ੍ਰਭ ਮੇਲ ਲਈ, ਗੁਰ ਕੈ ਹੇਤ ਪਿਆਰ। ਪੌੜੀ। ਜਿਨਾ ਗੁਰ ਗੋਪਿਆ ਆਪਣਾ, ਤੇ ਨਰ ਬੁਰਿਆਰੀ, ਤੇ ਨਰ ਬੁਰਿਆਰੀ। ਹਰ ਜੀਉ ਤਿਨ ਕਾ ਦਰਸ਼ਨ ਨਾ ਕਰੋ, ਪਾਪਿਸ਼ਟ ਹਤਿਆਰੀ। ਇਹ ਪਾਪ ਸੱਟ ਨਹੀਂ ਕਹਿਣਾ, ਪਾਪਿਸ਼ਟ ਉਚਾਰਨ ਕਰਨਾ, ਪਾਪਿਸ਼ਟ ਹਤਿਆਰੀ। ਉਹ ਘਰ ਘਰ ਫਿਰ ਹੈ ਕੁਸੁੱਧ ਮਨ, ਜਿਉ ਧਰ ਕਟ ਨਾਰੀ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ, ਉਹ ਹੀ ਉਚਾਰਨ ਕਰਨਾ, ਉਹ ਨਹੀਂ ਕਹਿਣਾ। ਉਹ ਹੀ ਘਰ ਘਰ ਫਿਰ ਹੈ, ਇੱਥੇ ਠਮਕ। ਕੁਸੁੱਧ ਮਨ, ਕੁਸੁੱਧ ਦੇ ਕੱਕੇ ਦੇ ਵੀ ਔਂਕੜ ਹੈ, ਕੁਸੁੱਧ ਉਚਾਰਨ ਕਰਨਾ, ਕੁਸੁੱਧ ਮਨ, ਇੱਥੇ ਵਿਸਰਾਮ। ਜਿਉ ਧਰਕਟ ਉਚਾਰਨ ਕਰਨਾ, ਧਰਕਟ ਨਹੀਂ ਕਹਿਣਾ, ਜਿਉ ਧਰਕਟ ਨਾਰੀ। ਵੱਡ ਭਾਗੀ ਸੰਗਤ ਮਿਲੇ ਗੁਰਮੁਖ ਸਵਾਰੀ। ਇਹ ਮਿਲੇ ਪਦ ਤੇ ਵਿਸਰਾਮ ਹੈ। ਹਰ ਮੇਲੋ ਸਤਿਗੁਰ ਦਇਆ ਕਰ, ਗੁਰ ਕੋ ਬਲਿਹਾਰੀ।
ਸ਼ਲੋਕ ਮਹੱਲਾ ਤੀਜਾ। ਗੁਰ ਸੇਵਾ ਤੇ ਸੁਖ ਊਪਜੈ, ਫਿਰ ਦੁਖ ਨਾ ਲੱਗੈ ਆਏ। ਜੰਮਣ ਮਰਣਾ ਮਿਟ ਗਿਆ, ਕਾਲੈ ਕਾ ਕਿਛ ਨ ਬਸਾਏ।
ਕਾਲੈ ਕਾ, ਕਾਲ ਦਾ, ਕਾਲੈ ਕਾ ਕਿਛ ਨਾ ਬਸਾਏ।
ਜੰਮਣ ਮਰਣਾ ਮਿਟ ਗਿਆ, ਕਾਲੈ ਕਾ ਕਿਛ ਨ ਬਸਾਏ। ਹਰ ਸੇਤੀ ਮਨ ਰਵ ਰਹਿਆ, ਸੱਚੇ ਰਹਿਆ ਸਮਾਏ। ਨਾਨਕ ਹਉ ਬਲਿਹਾਰੀ ਤਿਨ ਕਉ।
ਇਹ ਤਿੰਨ ਪਾਠ ਸ਼ੁੱਧ ਪਾਠ ਹੈ, ਟਿੱਪੀ ਤੋਂ ਰਹਿਤ। ਨਾਨਕ ਹਉ ਬਲਿਹਾਰੀ ਤਿੰਨ ਕਉ, ਮੇਰੀ ਪੋਥੀ 'ਚ ਤਿੰਨ ਛਪਿਆ ਸੀ ਟਿੱਪੀ ਨਾਲ, ਪਰ ਤਿੰਨ ਪਾਠ ਪ੍ਰਾਤਨ ਸਰੂਪਾਂ ਦੇ ਵਿੱਚ ਹੈ ਟਿੱਪੀ ਤੋਂ ਰਹਿਤ।
ਨਾਨਕ ਹਉ ਬਲਿਹਾਰੀ ਤਿਨ ਕਉ, ਜੋ ਚੱਲਣ ਸਤਿਗੁਰ ਪਾਏ। ਮਹੱਲਾ ਤੀਜਾ। ਬਿਨ ਸਬਦੈ ਸੁਧ ਨ ਹੋਵਈ, ਜੇ ਅਨੇਕ ਕਰੇ ਜੇ ਅਨੇਕ ਕਰੈ ਸੀਗਾਰ।
ਤਿਰ ਕੀ ਸਾਰ ਨ ਜਾਣਈ ਦੂਜੈ ਭਾਇ ਪਿਆਰ। ਸਾ ਕੁਸੁੱਧ ਸਾ ਕੁਲਖਣੀ ਨਾਨਕ ਨਾਰੀ ਵਿੱਚ ਕੁਨਾਰ।
ਜੀ, ਸਾ ਕੁਸੁੱਧ ਸਾ ਕੁਲੱਖਣੀ, ਇੱਥੇ ਵਿਸਰਾਮ ਹੈ। ਨਾਨਕ ਪਦ ਤੇ ਯਮਕ ਲਾ ਕੇ ਨਾਨਕ ਨਾਰੀ ਵਿੱਚ ਕੁਨਾਰ।
ਪੌੜੀ। ਹਰ ਹਰ ਆਪਣੀ ਦਇਆ ਕਰ ਹਰ ਬੋਲੀ ਬੈਣੀ। ਹਰ ਨਾਮ ਧਿਆਈ ਹਰ ਉਚਰਾ ਹਰ ਲਾਹਾ ਲੈਣੀ। ਜੋ ਜਪਦੇ ਹਰ ਹਰ ਦਿਨ ਰਾਤ ਤਿਨ ਹਉ ਕੁਰਬੈਣੀ। ਜਿਨਾ ਸਤਿਗੁਰ ਮੇਰਾ ਪਿਆਰਾ ਅਰਾਧਿਆ ਤਿਨ ਜਾਨ ਦੇਖਾ ਨੈਣੀ। ਹਉ ਵਾਰਿਆ ਆਪਣੇ ਗੁਰੂ ਕੋ ਜਿਨ ਮੇਰਾ ਹਰ ਸੱਜਣ ਮਿਲਿਆ ਸੈਣੀ।
ਸ਼ਲੋਕ ਮਹੱਲਾ ਚੌਥਾ।
ਜਿਨ ਹਰ ਮੇਰਾ ਸੱਜਣ ਮਿਲਿਆ।
ਹਰ ਦਾਸਨ ਸਿਉ ਪ੍ਰੀਤ ਹੈ, ਹਰ ਦਾਸਨ ਕੋ ਮਿੱਤ।
ਮਿਲਿਆ ਤੇ ਲਾ
ਹਰ ਦਾਸਨ ਕੈ ਵਸ ਹੈ, ਜੋ ਜੰਤੀ ਕੈ ਵਸ ਜੰਤ।
ਜੋ ਜੰਤੀ ਕੈ ਵਸ ਜੰਤ।
ਹਰ ਕੇ ਦਾਸ ਹਰ ਧਿਆਏ ਦੇ, ਧਿਆਏ ਦੇ।
ਧਿਆਇ ਦੇ।
ਕਰ ਪ੍ਰੀਤਮ ਸਿਉ ਨੇਹ, ਕਿਰਪਾ ਕਰ ਕੈ ਸੁਨਹੁ ਪ੍ਰਭ, ਸਭ ਜਗ ਮਹਿ ਵਰਸੈ ਮੇਹ। ਜੋ ਹਰ ਦਾਸਨ ਕੀ ਉਸਤਤ ਹੈ, ਸਾ ਹਰ ਕੀ ਵਡਿਆਈ। ਹਰ ਆਪਣੀ ਵਡਿਆਈ ਭਾਵ ਦੀ, ਜਨ ਕਾ ਜੈਕਾਰ ਕਰਾਈ। ਸੋ ਹਰ ਜਨ ਨਾਮ ਧਿਆਏ ਦਾ, ਹਰ ਹਰ ਜਨ ਇੱਕ ਸਮਾਨ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਸੋ ਹਰ ਜਨ ਨਾਮ ਧਿਆਇ ਦਾ, ਇੱਥੇ ਵਿਸਰਾਮ। ਹਰ ਇੱਥੇ ਯਮਕ ਲਾ ਦੇਣੀ ਹੈ। ਹਰ ਜਨ ਪਾਠ ਸੰਬੰਧਕ ਹੈ। ਹਰ ਹਰ ਜਨ ਇੱਥੇ ਠਮਕ ਲਾ ਦੇਣੀ ਹੈ। ਇੱਕ ਸਮਾਨ।
ਜਨ ਨਾਨਕ ਹਰ ਕਾ ਦਾਸ ਹੈ, ਹਰ ਪੈਜ ਰਖੋ ਭਗਵਾਨ। ਮਹੱਲਾ ਚੌਥਾ। ਨਾਨਕ ਪ੍ਰੀਤ ਲਾਈ ਤਿਨ ਸਾਚੈ,
ਨਾਨਕ ਪ੍ਰੀਤ ਲਾਈ ਤਿਨ ਸਾਚੈ।
ਤਿਸ ਬਿਨ ਰਹਿਣ ਨਾ ਜਾਈ। ਸਤਿਗੁਰ ਮਿਲੈ ਤਾ ਪੂਰਾ ਪਾਈਐ, ਹਰ ਰਸ ਰਸਨ ਰਸਾਈ। ਪੌੜੀ। ਰੈਣ ਦਿਨਸ ਪ੍ਰਭਾਤ,
ਪ੍ਰਭਾਤ ਉਚਾਰਨ ਕਰਨਾ, ਪ੍ਰਭਾਤ ਨਹੀਂ ਕਹਿਣਾ ਹੈ।
ਤੂੰ ਹੈ ਹੀ ਗਾਵਣਾ।
ਤੂੰ ਹੈ ਹੀ ਗਾਵਣਾ।
ਜੀ ਅਜੰਤ ਸਰਬੱਤ,
ਸਰਬਤ ਨਹੀਂ ਕਹਿਣਾ, ਸਰਬੱਤ ਹੀ ਉਚਾਰਨ ਕਰਨਾ।
ਨਾਉ ਤੇਰਾ ਧਿਆਵਣਾ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਭਗਤ ਜਨਾ ਕੈ ਸੰਗ ਪਾਪ ਗਵਾਵਣਾ। ਜਨ ਨਾਨਕ ਸਾਧ ਬਲਿਹਾਰੈ, ਬਲ ਬਲ ਜਾਵਣਾ।
ਸ਼ਲੋਕ ਮਹੱਲਾ ਚੌਥਾ। ਅੰਤਰ ਅਗਿਆਨ ਭਈ ਮਤ ਮੱਧਿਮ, ਸਤਿਗੁਰ ਕੀ ਪਰਤੀਤ ਨਾਹੀ। ਮੱਧਿਮ ਉਚਾਰਨ ਕਰਨਾ ਧੱਦੇ ਦੀ ਸਿਆਰੀ ਦੇ ਨਾਲ।
ਅੰਤਰ ਕਪਟ ਸਭ ਕਪਟੋ ਕਰ ਜਾਣੈ, ਕਪਟੇ ਖਪਹਿ ਖਪਾਹੀ। ਸਤਿਗੁਰ ਕਾ ਭਾਣਾ ਚਿਤ ਨ ਆਵੈ, ਆਪਣੈ ਸੁਆਇ ਫਿਰਾਹੀ। ਕਿਰਪਾ ਕਰੇ ਜੇ ਆਪਣੀ, ਤਾ ਨਾਨਕ ਸ਼ਬਦ ਸਮਾਹੀ। ਮਹੱਲਾ ਚੌਥਾ। ਮਨਮੁਖ ਮਾਇਆ ਮੋਹ ਵਿਆਪੇ। ਇਹ ਮੋਹ ਪਾਠ ਪੁਰਾਤਨ ਸਰੂਪਾਂ ਦੇ ਵਿੱਚ ਆਇਆ ਹੈ। ਮੋਹ ਪਾਠ ਸ਼ੁੱਧ ਪਾਠ ਹੈ, ਮੰਮੇ ਹੋੜਾ ਹਾਹਾ। ਮੇਰੀ ਪੋਥੀ 'ਚ ਮੋਹ ਹੀ ਛਪਿਆ ਸੀ, ਹਾਹੇ ਦੀ ਸਿਹਾਰੀ ਲੱਗੀ ਹੋਈ ਹੈ, ਪਰ ਮੋਹ ਪਾਠ ਮੁੱਖ ਪਾਠ ਹੈ। ਮਨਮੁਖ ਮਾਇਆ ਮੋਹ ਵਿਆਪੇ, ਦੂਜੈ ਭਾਇ ਮਨੁਆ ਥਿਰ ਨਾਹੀ। ਅਨਦਿਨ ਜਲਤ ਰਹੈ ਦਿਨ ਰਾਤੀ, ਹਉਮੈ ਖਪਹਿ ਖਪਾਹੀ। ਅੰਤਰ ਲੋਭ ਮਹਾ ਗੁਬਾਰਾ, ਤਿਨ ਕੈ ਨਿਕਟ ਨਾ ਕੋਈ ਜਾਹੀ। ਕੋਇ ਆਪ ਦੁਖੀ ਸੁਖ ਕਬਹੂ ਨਾ ਪਾਵਹਿ, ਜਨਮ ਮਰਹਿ ਮਰ ਜਾਹੀ। ਨਾਨਕ ਬਖਸ਼ ਲਏ ਪ੍ਰਭ ਸਾਚਾ, ਜੇ ਗੁਰ ਚਰਨੀ ਚਿਤ ਲਾਹੀ। ਪੌੜੀ। ਸੰਤ ਭਗਤ ਪਰਵਾਣ ਜੋ ਪ੍ਰਭ ਭਾਇਆ, ਸੇ ਵਿਚੱਖਣ ਜੰਤ ਜਿਨੀ ਹਰ ਧਿਆਇਆ। ਇਹ ਵਿਚਖਣ ਨਹੀਂ ਕਹਿਣਾ ਹੈ, ਵਿਚੱਖਣ ਉਚਾਰਨ ਕਰਨਾ ਹੈ। ਅੰਮ੍ਰਿਤ ਨਾਮ ਨਿਧਾਨ ਭੋਜਨ ਖਾਇਆ, ਸੰਤ ਜਨਾ ਕੀ ਧੂਰ ਮਸਤਕ ਲਾਇਆ। ਨਾਨਕ ਭਏ ਪੁਨੀਤ ਹਰ ਤੀਰਥ ਨਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।